ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਪਰ- ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਇਹ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇੱਕ ਇਸਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ, ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ, ਉਸ ਦੇ ਬਾਰੇ ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਹ, ਜੋ ਹੈ ਇੱਥੇ ਅਹ, ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ। ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਤੇ ਉਹਦੇ ਮਾਮਲੇ 'ਚ ਬਾਰਾਂ ਘੰਟੇ ਬਾਅਦ ਪੁਲਿਸ ਵੱਲੋਂ ਉਸ ਨੂੰ ਟਰੇਸ ਕੀਤਾ ਜਾਂਦਾ। ਦੱਸਿਆ ਜਾ ਰਿਹਾ ਦੋ ਨੌਜਵਾਨ ਕਿਹੜੇ ਪੁਲਿਸ ਵੱਲੋਂ ਫੜੇ ਗਏ ਨੇ। ਈ ਰਿਕਸ਼ਾ ਦੇ ਵਿੱਚ ਕਿਸ ਨੌਜਵਾਨਾਂ ਨੇ ਗ੍ਰਨੇਡ ਸੱਟਿਆ, ਉਸ ਦਾ ਜੋ ਘਰ ਹੈ ਉਹ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਨੌਜਵਾਨ ਦਾ ਘਰ ਹੈ। ਤੁਹਾਨੂੰ ਘਰ ਦਿਖਾ ਦਈਏ। ਇਸ ਘਰ ਦੇ ਵਿੱਚ ਉਹ ਰਹਿੰਦਾ ਸੀ। ਉਸ ਦੇ ਮਾਪਿਓ ਦੀ ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਪਰ- ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਇਹ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇੱਕ ਇਸਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ, ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ, ਉਸ ਦੇ ਬਾਰੇ ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਹ, ਜੋ ਹੈ ਇੱਥੇ ਅਹ, ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰਿਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਦੋ ਨੌਜਵਾਨ ਬਾਰਾਂ ਘੰਟਿਆਂ ਬਾਅਦ ਨੌਜਵਾਨਾਂ ਨੂੰ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ ਤੇ ਪੁਲਿਸ ਜੋ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਖੁਲਾਸਾ ਹੋਇਆ, ਉਸ ਦਾ ਇੱਕ ਨੌਜਵਾਨ ਕਿਹੜਾ ਭਾਰਗੋ ਕੈਂਪ ਦੇ ਵਿੱਚ ਰਹਿੰਦਾ ਹੈ ਤੇ ਦੂਸਰਾ ਜਲੰਧਰ ਜੋ ਹੈ ਗੜੇ ਦੇ ਵਿੱਚ ਰਹਿੰਦਾ। ਦੱਸਿਆ ਜਾ ਰਿਹਾ ਉਹ ਰਿਸ਼ਤੇਦਾਰ ਹੈ, ਇਸ ਦੇ ਪਰਿਵਾਰਿਕ ਮੈਂਬਰ ਕੋਈ ਉਸਦੇ ਮਾਪਿਓ ਨਹੀਂ ਹੈ, ਜਿਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਖਾਲੀ ਘਰ ਹੈ, ਲੋਕ ਇੱਥੇ ਆ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਪਤਾ ਲੱਗਿਆ ਹੈ? ਬਾਹਰ ਹੋ। ਤੁਸੀਂ ਦੇਖ ਰਹੇ ਹੋ ਲੋਕ ਮਹੱਲੇ ਵਾਲੇ, ਆਂਢੀ ਗੁਆਂਢੀ ਉਸ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ ਇਸ ਦੇ ਬਾਰੇ। ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਾਰਾਂ ਘੰਟੇ ਬਾਅਦ ਕਿਹੜੀ ਹੈ ਪੁਲਿਸ ਨੇ ਇਸ ਮਾਮਲੇ ਨੂੰ ਟਰੇਸ ਕੀਤਾ ਹੈ। ਦੱਸਿਆ ਜਾ ਰਿਹਾ ਇਹ ਭਾਰਗੋ ਕੈਂਪ ਦਾ ਰਹਿਣ ਵਾਲਾ, ਇੱਕ ਗੜੇ ਦਾ ਰਹਿਣ ਵਾਲਾ, ਰਿਸ਼ਤੇਦਾਰੀ ਆਪਸ ਚ ਇਹਨਾਂ ਦੀ ਪੈਂਦੀ ਹੈ। ਕੀ ਕਾਰਨ ਹੈ? ਵੱਡੇ ਖੁਲਾਸੇ ਕਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਨੇ। ਪਾਕਿਸਤਾਨ ਦੇ ਨਾਲ ਇਸ ਦੀ ਏਜੰਸੀਆਂ ਦੇ ਨਾਲ ਇਸ ਦਾ ਟਾਈ ਅਪ ਹੈ। ਕਿਉਂ ਇਸਨੇ ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ? ਕੀ ਕਾਰਨ ਸੀ, ਕੀ ਮਜਬੂਰੀ ਸੀ? ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਇਸ ਵਾਰ ਇਸ ਘਰ ਦੀਆਂ, ਭਾਰਗੋ ਕੈਂਪ ਦੀਆਂ ਗਲੀਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਦੇ ਵਿੱਚ।
ਇਹ ਜੋ ਨੌਜਵਾਨ ਫੜਿਆ ਗਿਆ, ਸਤੀਸ਼ ਉਸ ਦਾ ਨਾਮ ਹੈਗਾ। ਕਿਸ ਨੌਜਵਾਨ ਦਾ ਘਰ ਹੈ, ਉਹ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ ਸੀ, ਉਸਦੇ ਮਾਪਿਓ ਨਹੀਂ ਹੈ, ਜਿਸ ਦੇ ਵਿੱਚ ਸਤੀਸ਼ ਤੇ ਉਸਦੇ ਦਾ ਦੱਸਿਆ ਜਾ ਰਿਹਾ ਦੂਸਰਾ ਜੋ ਨੌਜਵਾਨ ਹੈ ਉਸ ਦਾ ਰਿਸ਼ਤੇਦਾਰੀ ਹੈਗਾ। ਕੀ ਕਾਰਨ ਹੈ, ਕਿਉਂ ਗ੍ਰਨੇਡ ਸੱਟਿਆ ਗਿਆ, ਕਿੱਥੋਂ ਗ੍ਰਨੇਡ ਲੈ ਕੇ ਆਇਆ, ਕਿਉਂ ਸੱਟਿਆ ਗਿਆ, ਕਾਰਨ ਹਾਲੇ ਕੋਈ ਪਤਾ ਨਹੀਂ। ਵੱਡੇ ਖੁਲਾਸੇ ਕਿਹੜੇ ਕੀਤੇ ਗਏ ਨੇ, ਪਾਕਿਸਤਾਨ ਦੇ ਨਾਲ ਉਸਦਾ ਰਾਬਤਾ ਕਿਹੜਾ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਦੱਸਿਆ ਗਿਆ, ਜਿਸ ਦਾ ਤੁਹਾਨੂੰ ਦਿਖਾ ਰਿਹਾ ਇਹ ਘਰ ਤੁਸੀਂ ਦੇਖ ਰਹੇ ਹੋ, ਤਾਂ ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਅਹ ਜੋ ਹਾਲਾਤ ਆ ਉਹ ਸਤੀਸ਼ ਦੇ ਘਰ ਦੇ ਹਾਲਾਤ ਹੈ। ਜਲੰਧਰ ਦੇ ਭਾਰਗੋ ਕੈਂਪ ਦਾ ਰਹਿਣ ਵਾਲਾ ਹੈਗਾ। ਮਹੱਲੇ ਵਾਲੇ ਇਸ ਬਾਰੇ ਜਾ- ਆਪਾਂ ਗੱਲਬਾਤ ਕਰਨੇ ਚਾਹੁੰਦੇ ਤੇ ਮਹੱਲੇ ਵਾਲੇ ਬਿਲਕੁਲ ਵੀ ਇਸ ਬਾਰੇ ਕੁਝ ਵੀ ਨਹੀਂ ਬੋਲ ਰਹੇ ਹੈਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਸੱਟੇ ਜਾਂਦਾ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ। ਬਾਰਾਂ ਘੰਟਿਆਂ ਬਾਅਦ ਕਿਹੜਾ ਮਾਮਲਾ ਟਰੇਸ ਕਰ ਲਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ। ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਤੇ ਉਹਦੇ ਮਾਮਲੇ 'ਚ ਬਾਰਾਂ ਘੰਟੇ ਬਾਅਦ ਪੁਲਿਸ ਵੱਲੋਂ ਉਸ ਨੂੰ ਟਰੇਸ ਕੀਤਾ ਜਾਂਦਾ। ਦੱਸਿਆ ਜਾ ਰਿਹਾ ਦੋ ਨੌਜਵਾਨ ਕਿਹੜੇ ਪੁਲਿਸ ਵੱਲੋਂ ਫੜੇ ਗਏ ਨੇ। ਈ ਰਿਕਸ਼ਾ ਦੇ ਵਿੱਚ ਕਿਸ ਨੌਜਵਾਨਾਂ ਨੇ ਗ੍ਰਨੇਡ ਸੱਟਿਆ, ਉਸ ਦਾ ਜੋ ਘਰ ਹੈ ਉਹ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਨੌਜਵਾਨ ਦਾ ਘਰ ਹੈ। ਤੁਹਾਨੂੰ ਘਰ ਦਿਖਾ ਦਈਏ, ਇਸ ਘਰ ਦੇ ਵਿੱਚ ਉਹ ਰਹਿੰਦਾ ਸੀ। ਉਸ ਦੇ ਮਾਪਿਓ ਦੀ ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇੱਕ ਇਸਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ, ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਉਸਦੇ ਬਾਰੇ, ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੋ ਹੈ ਇੱਥੇ ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰਿਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਦੋ ਨੌਜਵਾਨ ਬਾਰਾਂ ਘੰਟਿਆਂ ਬਾਅਦ ਨੌਜਵਾਨਾਂ ਨੂੰ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ ਤੇ ਪੁਲਿਸ ਜੋ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਖੁਲਾਸਾ ਹੋਇਆ, ਉਸ ਦਾ ਇੱਕ ਨੌਜਵਾਨ ਕਿਹੜਾ ਭਾਰਗੋ ਕੈਂਪ ਦੇ ਵਿੱਚ ਰਹਿੰਦਾ ਹੈ ਤੇ ਦੂਸਰਾ ਜਲੰਧਰ ਜੋ ਹੈ ਗੜੇ ਦੇ ਵਿੱਚ ਰਹਿੰਦਾ। ਦੱਸਿਆ ਜਾ ਰਿਹਾ ਉਹ ਰਿਸ਼ਤੇਦਾਰ ਹੈ, ਇਸ ਦੇ ਪਰਿਵਾਰਿਕ ਮੈਂਬਰ ਕੋਈ ਉਸਦੇ ਮਾਪਿਓ ਨਹੀਂ ਹੈ, ਜਿਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਖਾਲੀ ਘਰ ਹੈ, ਲੋਕ ਇੱਥੇ ਆ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਪਤਾ ਲੱਗਿਆ ਹੈ? ਬਾਹਰ ਹੋ ਤੁਸੀਂ ਦੇਖ ਰਹੇ ਹੋ ਲੋਕ ਮਹੱਲੇ ਵਾਲੇ ਆਂਢੀ ਗੁਆਂਢੀ ਉਸ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ ਇਸ ਦੇ ਬਾਰੇ। ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਾਰਾਂ ਘੰਟੇ ਬਾਅਦ ਕਿਹੜੀ ਪੁਲਿਸ ਨੇ ਇਸ ਮਾਮਲੇ ਨੂੰ ਟਰੇਸ ਕੀਤਾ ਹੈ। ਦੱਸਿਆ ਜਾ ਰਿਹਾ ਇਹ ਭਾਰਗੋ ਕੈਂਪ ਦਾ ਰਹਿਣ ਵਾਲਾ, ਇੱਕ ਗੜੇ ਦਾ ਰਹਿਣ ਵਾਲਾ, ਰਿਸ਼ਤੇਦਾਰੀ ਆਪਸ ਚ ਇਹਨਾਂ ਦੀ ਪੈਂਦੀ ਹੈ। ਕੀ ਕਾਰਨ ਹੈ, ਵੱਡੇ ਖੁਲਾਸੇ ਕਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਨੇ। ਪਾਕਿਸਤਾਨ ਦੇ ਨਾਲ ਇਸ ਦੀ ਏਜੰਸੀਆਂ ਦੇ ਨਾਲ ਇਸ ਦਾ ਟਾਈ ਅਪ ਹੈ। ਕਿਉਂ ਇਸਨੇ ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ, ਕੀ ਕਾਰਨ ਸੀ, ਕੀ ਮਜਬੂਰੀ ਸੀ? ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਇਸ ਵਾਰ ਇਸ ਘਰ ਦੀਆਂ ਭਾਰਗੋ ਕੈਂਪ ਦੀਆਂ ਗਲੀਆਂ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤਸਵੀਰਾਂ ਦੇ ਵਿੱਚ ਇਹ ਜੋ ਨੌਜਵਾਨ ਫੜਿਆ ਗਿਆ, ਸਤੀਸ਼ ਉਸ ਦਾ ਨਾਮ ਹੈਗਾ। ਕਿਸ ਨੌਜਵਾਨ ਦਾ ਘਰ ਹੈ, ਉਹ ਇਕੱਲਾ ਇਸ ਘਰ ਦੇ ਵਿੱਚ ਰਹਿੰਦਾ ਸੀ, ਉਸਦੇ ਮਾਪਿਓ ਨਹੀਂ ਹੈ, ਜਿਸ ਦੇ ਵਿੱਚ ਸਤੀਸ਼ ਤੇ ਉਸਦੇ ਦਾ ਦੱਸਿਆ ਜਾ ਰਿਹਾ ਦੂਸਰਾ ਜੋ ਨੌਜਵਾਨ ਹੈ ਉਸ ਦਾ ਰਿਸ਼ਤੇਦਾਰੀ ਹੈਗਾ। ਕੀ ਕਾਰਨ ਹੈ, ਕਿਉਂ ਗ੍ਰਨੇਡ ਸੱਟਿਆ ਗਿਆ, ਕਿੱਥੋਂ ਗ੍ਰਨੇਡ ਲੈ ਕੇ ਆਇਆ, ਕਿਉਂ ਸੱਟਿਆ ਗਿਆ, ਕਾਰਨ ਹਾਲੇ ਕੋਈ ਪਤਾ ਨਹੀਂ। ਵੱਡੇ ਖੁਲਾਸੇ ਕਿਹੜੇ ਕੀਤੇ ਗਏ ਨੇ, ਪਾਕਿਸਤਾਨ ਦੇ ਨਾਲ ਉਸਦਾ ਰਾਬਤਾ ਜਿਹੜਾ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਦੱਸਿਆ ਗਿਆ, ਜਿਸ ਦਾ ਤੁਹਾਨੂੰ ਦਿਖਾ ਰਿਹਾ ਇਹ ਘਰ ਤੁਸੀਂ ਦੇਖ ਰਹੇ ਹੋ, ਤਾਂ ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਅਹ ਜੋ ਹਾਲਾਤ ਆ ਉਹ ਸਤੀਸ਼ ਦੇ ਘਰ ਦੇ ਹਾਲਾਤ ਆ। ਜਲੰਧਰ ਦੇ ਭਾਰਗੋ ਕੈਂਪ ਦਾ ਰਹਿਣ ਵਾਲਾ ਹੈਗਾ। ਮਹੱਲੇ ਵਾਲੇ ਇਸ ਬਾਰੇ ਜਾ- ਆਪਾਂ ਗੱਲਬਾਤ ਕਰਨੇ ਜਾਂਦੇ ਤੇ ਮਹੱਲੇ ਵਾਲੇ ਬਿਲਕੁਲ ਵੀ ਇਸ ਬਾਰੇ ਕੁਝ ਵੀ ਨਹੀਂ ਬੋਲ ਰਹੇ ਹੈਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਸੱਟੇ ਜਾਂਦਾ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ। ਬਾਰਾਂ ਘੰਟਿਆਂ ਬਾਅਦ ਕਿਹੜਾ ਮਾਮਲਾ ਟਰੇਸ ਕਰ ਲਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ। ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਤੇ ਉਹਦੇ ਮਾਮਲੇ 'ਚ ਬਾਰਾਂ ਘੰਟੇ ਬਾਅਦ ਪੁਲਿਸ ਵੱਲੋਂ ਉਸ ਨੂੰ ਟਰੇਸ ਕੀਤਾ ਜਾਂਦਾ। ਦੱਸਿਆ ਜਾ ਰਿਹਾ ਦੋ ਨੌਜਵਾਨ ਕਿਹੜੇ ਪੁਲਿਸ ਵੱਲੋਂ ਫੜੇ ਗਏ ਨੇ। ਈ ਰਿਕਸ਼ਾ ਦੇ ਵਿੱਚ ਕਿਸ ਨੌਜਵਾਨਾਂ ਨੇ ਗ੍ਰਨੇਡ ਸੱਟਿਆ, ਉਸ ਦਾ ਜੋ ਘਰ ਹੈ ਉਹ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਨੌਜਵਾਨ ਦਾ ਘਰ ਹੈ। ਤੁਹਾਨੂੰ ਘਰ ਦਿਖਾ ਦਈਏ। ਇਸ ਘਰ ਦੇ ਵਿੱਚ ਉਹ ਰਹਿੰਦਾ ਸੀ, ਉਸ ਦੇ ਮਾਪਿਓ ਦੀ ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਪਰ- ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਇਹ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇਹ ਕਿਸ ਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ, ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਉਸ ਦੇ ਬਾਰੇ ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਅਹ ਜੋ ਹੈ ਇੱਥੇ, ਅਹ ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰਿਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਦੋ ਨੌਜਵਾਨ ਬਾਰਾਂ ਘੰਟਿਆਂ ਬਾਅਦ ਨੌਜਵਾਨਾਂ ਨੂੰ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ ਤੇ ਪੁਲਿਸ ਜੋ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਖੁਲਾਸਾ ਹੋਇਆ, ਉਸ ਦਾ ਇੱਕ ਨੌਜਵਾਨ ਕਿਹੜਾ ਭਾਰਗੋ ਕੈਂਪ ਦੇ ਵਿੱਚ ਰਹਿੰਦਾ ਹੈ ਤੇ ਦੂਸਰਾ ਜਲੰਧਰ ਜੋ ਹੈ ਗੜੇ ਦੇ ਵਿੱਚ ਰਹਿੰਦਾ। ਦੱਸਿਆ ਜਾ ਰਿਹਾ ਉਹ ਰਿਸ਼ਤੇਦਾਰ ਹੈ, ਇਸ ਦੇ ਪਰਿਵਾਰਿਕ ਮੈਂਬਰ ਕੋਈ ਉਸਦੇ ਮਾਪਿਓ ਨਹੀਂ ਹੈ, ਜਿਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਖਾਲੀ ਘਰ ਹੈ, ਲੋਕ ਇੱਥੇ ਆ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਪਤਾ ਲੱਗਿਆ ਹੈ? ਬਾਹਰ ਹੋ ਤੁਸੀਂ ਦੇਖ ਰਹੇ ਹੋ ਲੋਕ ਮਹੱਲੇ ਵਾਲੇ ਆਂਢੀ ਗੁਆਂਢੀ ਉਸ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ ਇਸ ਦੇ ਬਾਰੇ। ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ।
ਬਾਰਾਂ ਘੰਟੇ ਬਾਅਦ ਕਿਹੜੀ ਹੈ ਪੁਲਿਸ ਨੇ ਇਸ ਮਾਮਲੇ ਨੂੰ ਟਰੇਸ ਕੀਤਾ ਹੈ। ਦੱਸਿਆ ਜਾ ਰਿਹਾ ਇਹ ਭਾਰਗੋ ਕੈਂਪ ਦਾ ਰਹਿਣ ਵਾਲਾ, ਇੱਕ ਗੜੇ ਦਾ ਰਹਿਣ ਵਾਲਾ, ਰਿਸ਼ਤੇਦਾਰੀ ਆਪਸ ਚ ਇਹਨਾਂ ਦੀ ਪੈਂਦੀ ਹੈ। ਕੀ ਕਾਰਨ ਹੈ, ਵੱਡੇ ਖੁਲਾਸੇ ਕਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਨੇ? ਪਾਕਿਸਤਾਨ ਦੇ ਨਾਲ ਇਸ ਦੀ ਏਜੰਸੀਆਂ ਦੇ ਨਾਲ ਇਸ ਦਾ ਟਾਈ ਅਪ ਹੈ। ਕਿਉਂ ਇਸਨੇ ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ? ਕੀ ਕਾਰਨ ਸੀ, ਕੀ ਮਜਬੂਰੀ ਸੀ? ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਇਸ ਵਾਰ ਇਸ ਘਰ ਦੀਆਂ, ਭਾਰਗੋ ਕੈਂਪ ਦੀਆਂ ਗਲੀਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਸਵੀਰਾਂ ਦੇ ਵਿੱਚ ਇਹ ਜੋ ਨੌਜਵਾਨ ਫੜਿਆ ਗਿਆ, ਸਤੀਸ਼ ਉਸ ਦਾ ਨਾਮ ਹੈਗਾ। ਕਿਸ ਨੌਜਵਾਨ ਦਾ ਘਰ ਹੈ, ਉਹ ਇਕੱਲਾ ਇਸ ਘਰ ਦੇ ਵਿੱਚ ਰਹਿੰਦਾ ਸੀ, ਉਸਦੇ ਮਾਪਿਓ ਨਹੀਂ ਹੈ, ਜਿਸ ਦੇ ਵਿੱਚ ਸਤੀਸ਼ ਤੇ ਉਸਦੇ ਦਾ ਦੱਸਿਆ ਜਾ ਰਿਹਾ ਦੂਸਰਾ ਜੋ ਨੌਜਵਾਨ ਹੈ ਉਸ ਦਾ ਰਿਸ਼ਤੇਦਾਰੀ ਹੈਗਾ। ਕੀ ਕਾਰਨ ਹੈ, ਕਿਉਂ ਗ੍ਰਨੇਡ ਸੱਟਿਆ ਗਿਆ, ਕਿੱਥੋਂ ਗ੍ਰਨੇਡ ਲੈ ਕੇ ਆਇਆ, ਕਿਉਂ ਸੱਟਿਆ ਗਿਆ, ਕਾਰਨ ਹਾਲੇ ਕੋਈ ਪਤਾ ਨਹੀਂ। ਵੱਡੇ ਖੁਲਾਸੇ ਕਿਹੜੇ ਕੀਤੇ ਗਏ ਨੇ, ਪਾਕਿਸਤਾਨ ਦੇ ਨਾਲ ਉਸਦਾ ਰਾਬਤਾ ਜਿਹੜਾ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਦੱਸਿਆ ਗਿਆ, ਜਿਸ ਦਾ ਤੁਹਾਨੂੰ ਦਿਖਾ ਰਿਹਾ ਇਹ ਘਰ ਤੁਸੀਂ ਦੇਖ ਰਹੇ ਹੋ, ਤ- ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਅਹ ਜੋ ਹਾਲਾਤ ਆ ਉਹ ਸਤੀਸ਼ ਦੇ ਘਰ ਦੇ ਹਾਲਾਤ ਹੈ। ਜਲੰਧਰ ਦੇ ਭਾਰਗੋ ਕੈਂਪ ਦਾ ਰਹਿਣ ਵਾਲਾ ਹੈਗਾ। ਮਹੱਲੇ ਵਾਲੇ ਇਸ ਬਾਰੇ ਜਾ- ਆਪਾਂ ਗੱਲਬਾਤ ਕਰਨੇ ਜਾਂਦੇ ਤੇ ਮਹੱਲੇ ਵਾਲੇ ਬਿਲਕੁਲ ਵੀ ਇਸ ਬਾਰੇ ਕੁਝ ਵੀ ਨਹੀਂ ਬੋਲ ਰਹੇ ਹੈਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਸੱਟੇ ਜਾਂਦਾ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ। ਬਾਰਾਂ ਘੰਟਿਆਂ ਬਾਅਦ ਕਿਹੜਾ ਮਾਮਲਾ ਟਰੇਸ ਕਰ ਲਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ। ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਤੇ ਉਹਦੇ ਮਾਮਲੇ 'ਚ ਬਾਰਾਂ ਘੰਟੇ ਬਾਅਦ ਪੁਲਿਸ ਵੱਲੋਂ ਉਸ ਨੂੰ ਟਰੇਸ ਕੀਤਾ ਜਾਂਦਾ। ਦੱਸਿਆ ਜਾ ਰਿਹਾ ਦੋ ਨੌਜਵਾਨ ਕਿਹੜੇ ਪੁਲਿਸ ਵੱਲੋਂ ਫੜੇ ਗਏ ਨੇ। ਈ ਰਿਕਸ਼ਾ ਦੇ ਵਿੱਚ ਕਿਸ ਨੌਜਵਾਨਾਂ ਨੇ ਗ੍ਰਨੇਡ ਸੱਟਿਆ, ਉਸ ਦਾ ਜੋ ਘਰ ਹੈ ਉਹ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਨੌਜਵਾਨ ਦਾ ਘਰ ਹੈ। ਤੁਹਾਨੂੰ ਘਰ ਦਿਖਾ ਦਈਏ, ਇਸ ਘਰ ਦੇ ਵਿੱਚ ਉਹ ਰਹਿੰਦਾ ਸੀ। ਉਸ ਦੇ ਮਾਪਿਓ ਦੀ ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਪਰ- ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਇਹ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇੱਕ ਇਸਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ, ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ, ਉਸਦੇ ਬਾਰੇ ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਹ ਜੋ ਹੈ ਇੱਥੇ ਅਹ ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰਿਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਦੋ ਨੌਜਵਾਨ ਬਾਰਾਂ ਘੰਟਿਆਂ ਬਾਅਦ ਨੌਜਵਾਨਾਂ ਨੂੰ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ ਤੇ ਪੁਲਿਸ ਜੋ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਖੁਲਾਸਾ ਹੋਇਆ, ਉਸ ਦਾ ਇੱਕ ਨੌਜਵਾਨ ਕਿਹੜਾ ਭਾਰਗੋ ਕੈਂਪ ਦੇ ਵਿੱਚ ਰਹਿੰਦਾ ਹੈ ਤੇ ਦੂਸਰਾ ਜਲੰਧਰ ਜੋ ਹੈ ਗੜੇ ਦੇ ਵਿੱਚ ਰਹਿੰਦਾ। ਦੱਸਿਆ ਜਾ ਰਿਹਾ ਉਹ ਰਿਸ਼ਤੇਦਾਰ ਹੈ, ਇਸ ਦੇ ਪਰਿਵਾਰਿਕ ਮੈਂਬਰ ਕੋਈ ਉਸਦੇ ਮਾਪਿਓ ਨਹੀਂ ਹੈ, ਜਿਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਖਾਲੀ ਘਰ ਹੈ, ਲੋਕ ਇੱਥੇ ਆ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ।
ਅੰਕਲ ਜੀ, ਇਹ ਪਤਾ ਲੱਗਿਆ ਹੈ?
ਬਾਹਰ ਦਾ ਬੰਦਾ।
ਬਾਹਰ ਹੋ। ਤੁਸੀਂ ਦੇਖ ਰਹੇ ਹੋ, ਲੋਕ ਮਹੱਲੇ ਵਾਲੇ, ਆਂਢੀ ਗੁਆਂਢੀ ਉਸ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ ਇਸ ਦੇ ਬਾਰੇ। ਤੁਸੀਂ ਦੇਖ ਰਹੇ ਹੋ, ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਾਰਾਂ ਘੰਟੇ ਬਾਅਦ ਕਿਹੜੀ ਪੁਲਿਸ ਨੇ ਇਸ ਮਾਮਲੇ ਨੂੰ ਟਰੇਸ ਕੀਤਾ ਹੈ। ਦੱਸਿਆ ਜਾ ਰਿਹਾ ਇਹ ਪਾਰਕੋ ਕੈਂਪ ਦਾ ਰਹਿਣ ਵਾਲਾ, ਇੱਕ ਗੜੇ ਦਾ ਰਹਿਣ ਵਾਲਾ, ਰਿਸ਼ਤੇਦਾਰੀ ਆਪਸ ਚ ਇਹਨਾਂ ਦੀ ਪੈਂਦੀ ਹੈ। ਕੀ ਕਾਰਨ ਹੈ? ਵੱਡੇ ਖੁਲਾਸੇ ਕਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਨੇ। ਪਾਕਿਸਤਾਨ ਦੇ ਨਾਲ ਇਸ ਦੀ ਏਜੰਸੀਆਂ ਦੇ ਨਾਲ ਇਸ ਦਾ ਟਾਈ ਅਪ ਹੈ। ਕਿਉਂ ਇਸਨੇ ਜੋ ਹੈ ਬੀਜੇਪੀ ਦੇ ਸੀਨੀਅਰ ਲੀਡਰ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ? ਕੀ ਕਾਰਨ ਸੀ? ਕੀ ਮਜਬੂਰੀ ਸੀ? ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਇਸ ਵਾਰ ਇਸ ਘਰ ਦੀਆਂ, ਭਾਰਗੋ ਕੈਂਪ ਦੀਆਂ ਗਲੀਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਸਵੀਰਾਂ ਦੇ ਵਿੱਚ ਇਹ ਜੋ ਨੌਜਵਾਨ ਫੜਿਆ ਗਿਆ, ਸਤੀਸ਼ ਉਸ ਦਾ ਨਾਮ ਹੈਗਾ। ਕਿਸ ਨੌਜਵਾਨ ਦਾ ਘਰ ਹੈ, ਉਹ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ ਸੀ, ਉਸਦੇ ਮਾਪਿਓ ਨਹੀਂ ਹੈ, ਜਿਸ ਦੇ ਵਿੱਚ ਸਤੀਸ਼ ਤੇ ਉਸਦੇ ਦਾ ਦੱਸਿਆ ਜਾ ਰਿਹਾ ਦੂਸਰਾ ਜੋ ਨੌਜਵਾਨ ਹੈ ਉਸ ਦਾ ਰਿਸ਼ਤੇਦਾਰੀ ਹੈਗਾ। ਕੀ ਕਾਰਨ ਹੈ, ਕਿਉਂ ਗ੍ਰਨੇਡ ਸੱਟਿਆ ਗਿਆ, ਕਿੱਥੋਂ ਗ੍ਰਨੇਡ ਲੈ ਕੇ ਆਇਆ, ਕਿਉਂ ਸੱਟਿਆ ਗਿਆ, ਕਾਰਨ ਹਾਲੇ ਕੋਈ ਪਤਾ ਨਹੀਂ। ਵੱਡੇ ਖੁਲਾਸੇ ਕਿਹੜੇ ਕੀਤੇ ਗਏ ਨੇ। ਪਾਕਿਸਤਾਨ ਦੇ ਨਾਲ ਉਸਦਾ ਰਾਬਤਾ ਜਿਹੜਾ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਦੱਸਿਆ ਗਿਆ, ਜਿਸ ਦਾ ਤੁਹਾਨੂੰ ਦਿਖਾ ਰਿਹਾ ਇਹ ਘਰ ਤੁਸੀਂ ਦੇਖ ਰਹੇ ਹੋ, ਤ- ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਅਹ ਜੋ ਹਾਲਾਤ ਆ ਉਹ ਸਤੀਸ਼ ਦੇ ਘਰ ਦੇ ਹਾਲਾਤ ਹੈ। ਜਲੰਧਰ ਦੇ ਭਾਰਗੋ ਕੈਂਪ ਦਾ ਰਹਿਣ ਵਾਲਾ ਹੈਗਾ। ਮਹੱਲੇ ਵਾਲੇ ਇਸ ਬਾਰੇ ਜਾ- ਆਪਾਂ ਗੱਲਬਾਤ ਕਰਨੇ ਚਾਹੁੰਦੇ ਤੇ ਮਹੱਲੇ ਵਾਲੇ ਬਿਲਕੁਲ ਵੀ ਇਸ ਬਾਰੇ ਕੁਝ ਵੀ ਨਹੀਂ ਬੋਲ ਰਹੇ ਹੈਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ। ਬਾਰਾਂ ਘੰਟਿਆਂ ਬਾਅਦ ਕਿਹੜਾ ਮਾਮਲਾ ਟਰੇਸ ਕਰ ਲਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ। ਬੀਤੀ ਰਾਤ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਗ੍ਰਨੇਡ ਸੱਟਿਆ ਜਾਂਦਾ ਤੇ ਉਹਦੇ ਮਾਮਲੇ 'ਚ ਬਾਰਾਂ ਘੰਟੇ ਬਾਅਦ ਪੁਲਿਸ ਵੱਲੋਂ ਉਸ ਨੂੰ ਟਰੇਸ ਕੀਤਾ ਜਾਂਦਾ। ਦੱਸਿਆ ਜਾ ਰਿਹਾ ਦੋ ਨੌਜਵਾਨ ਕਿਹੜੇ ਪੁਲਿਸ ਵੱਲੋਂ ਫੜੇ ਗਏ ਨੇ। ਈ ਰਿਕਸ਼ਾ ਦੇ ਵਿੱਚ ਕਿਸ ਨੌਜਵਾਨਾਂ ਨੇ ਗ੍ਰਨੇਡ ਸੱਟਿਆ, ਉਸ ਦਾ ਜੋ ਘਰ ਹੈ ਉਹ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਨੌਜਵਾਨ ਦਾ ਘਰ ਹੈ। ਤੁਹਾਨੂੰ ਘਰ ਦਿਖਾ ਦਈਏ। ਇਸ ਘਰ ਦੇ ਵਿੱਚ ਉਹ ਰਹਿੰਦਾ ਸੀ। ਉਸ ਦੇ ਮਾਪਿਓ ਦੀ ਕਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਉਸ ਦਾ ਪਰ- ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ। ਮੈਂ ਘਰ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਘਰ ਦੇ ਵਿੱਚ ਜੋ ਹੈ ਉਹ ਜੋ ਲੜ ਇਹ ਦੋ ਨੌਜਵਾਨ ਹੈ, ਇੱਕ ਭਾਰਗੋ ਕੈਂਪ ਦਾ ਦੱਸਿਆ ਜਾ ਰਿਹਾ ਤਾਂ ਦੂਸਰਾ ਹੀ ਉਸ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ, ਜੋ ਇੱਕ ਇਸਨੇ ਗ੍ਰਨੇਡ ਸੱਟਿਆ ਸੀ। ਉਹਦੇ ਮਾਮਲੇ ਬਾਰਾਂ ਘੰਟਿਆਂ ਬਾਅਦ ਕਿਹੜਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਨੌਜਵਾਨ ਕਿਹੜਾ ਇੱਕ ਈ ਰਿਕਸ਼ਾ ਚਲਾ ਰਿਹਾ ਸੀ ਤੇ ਇੱਕ ਨੇ ਗ੍ਰਨੇਡ ਸੱਟਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਕੋਈ ਨਹੀਂ ਹੈ। ਉਹਦੀ ਕੁਝ ਦੂਰੀ ਤੇ ਉਸਦੇ ਪਰਿਵਾਰ, ਉਹਦੀ ਸਿਸਟਰ ਰਹਿੰਦੀ ਹੈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਉਸ ਦੇ ਬਾਰੇ, ਉਹ ਕੋਈ ਵੀ ਮੀਡੀਆ ਦੇ ਅੱਗੇ ਗੱਲ ਨਹੀਂ ਕਰਨਾ ਚਾਹੁੰਦੇ। ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਅਹ ਜੋ ਹੈ ਇੱਥੇ ਅਹ ਬੀਤੀ ਰਾਤ ਬੀਜੇ ਸੀਨੀਅਰ ਬੀਜੇਪੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਸੱਟਿਆ ਜਾਂਦਾ। ਗ੍ਰਨੇਡ ਦੇ ਗ੍ਰਨੇਡ ਸੱਟਣ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰਿਆਂ ਦੀ ਭਾਲ ਕੀਤੀ ਜਾਂਦੀ ਹੈ ਤੇ ਦੋ ਨੌਜਵਾਨ ਬਾਰਾਂ ਘੰਟਿਆਂ ਬਾਅਦ ਨੌਜਵਾਨਾਂ ਨੂੰ ਕਿਹੜਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ ਤੇ ਪੁਲਿਸ ਜੋ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਖੁਲਾਸਾ ਹੋਇਆ ਉਸ ਦਾ ਇੱਕ ਨੌਜਵਾਨ ਕਿਹੜਾ ਭਾਰਗੋ ਕੈਂਪ ਦੇ ਵਿੱਚ ਰਹਿੰਦਾ ਹੈ ਤੇ ਦੂਸਰਾ ਜਲੰਧਰ ਜੋ ਹੈ ਗੜੇ ਦੇ ਵਿੱਚ ਰਹਿੰਦਾ। ਦੱਸਿਆ ਜਾ ਰਿਹਾ ਉਹ ਰਿਸ਼ਤੇਦਾਰ ਹੈ, ਇਸ ਦੇ ਪਰਿਵਾਰਿਕ ਮੈਂਬਰ ਕੋਈ ਉਸਦੇ ਮਾਪਿਓ ਨਹੀਂ ਹੈ, ਜਿਸ ਦਾ ਇਕੱਲਾ ਹੀ ਇਸ ਘਰ ਦੇ ਵਿੱਚ ਰਹਿੰਦਾ।
ਖਾਲੀ ਘਰ ਹੈ, ਲੋਕ ਇੱਥੇ ਆ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅੰਕਲ ਜੀ, ਪਤਾ ਲੱਗਿਆ ਹੈ? ਬਾਹਰ ਹੋ। ਤੁਸੀਂ ਦੇਖ ਰਹੇ ਹੋ, ਲੋਕ ਮਹੱਲੇ ਵਾਲੇ, ਆਂਢੀ ਗੁਆਂਢੀ ਉਸ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ ਇਸ ਦੇ ਬਾਰੇ। ਤੁਸੀਂ ਦੇਖ ਰਹੇ ਹੋ, ਉਸ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਾਰਾਂ ਘੰਟੇ ਬਾਅਦ ਕਿਹੜੀ ਹੈ ਪੁਲਿਸ।